ਤੜਕਸਾਰ ਸਵੇਰੇ ਪਰਿਵਾਰ ਦੇ ਨਾਲ ਇੱਕ ਦਰਦਨਾਕ ਹਾਦਸਾ ਹੋ ਗਿਆ, ਜਿਸ ਦੇ ਵਿੱਚ ਮਾਂ ਪੁੱਤ ਸਮੇਤ ਹੋਰ ਕਈ ਜਾਣਿਆਂ ਦੀ ਜਾਨ ਗਈ ਹੈ। ਕਾਰ ਦੇ ਹਾਲਾਤ ਦੇਖ ਕੇ ਹੀ ਲੱਗਦਾ ਹੈ ਕਿ ਕਿੰਜ ਇਹ ਓਵਰ ਸਪੀਡ ਸੀ ਅਤੇ ਸਿੱਧਾ ਜਾ ਕੇ ਦਰਖਤ ਦੇ ਵਿੱਚ ਜਾ ਟਕਰਾਈ। ਅਜਿਹੇ ਹਾਦਸੇ ਦਿਲ ਨੂੰ ਕੰਬਾ ਦਿੰਦੇ ਨੇ। ਸ੍ਰੀ ਮੁਕਤਸਰ ਸਾਹਿਬ ਬਠਿੰਡਾ ਰੋਡ ਤੇ ਸਵੇਰੇ ਸਵੇਰੇ ਹੀ ਇਹ ਭਿਆਨਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਕਾਰ ਦੇ ਅੰਦਰ ਸਵਾਰ ਚਾਰ ਜਾਣਿਆਂ ਦੀ ਜਾਨ ਗਈ ਦਾ ਪਤਾ ਲੱਗ ਰਿਹਾ ਹੈ, ਜਦੋਂ ਕਿ ਕੁਝ ਹੋਰ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਇਸ ਕਾਰ ਦੇ ਵਿੱਚ ਪੰਜ ਜਾਣੇ ਸਵਾਰ ਸਨ, ਜਿਸ ਦੇ ਵਿੱਚ ਮਾਂ ਪੁੱਤ ਦੀ ਜਾਨ ਗਈ ਹੈ ਤੇ ਉਹਨਾਂ ਦਾ ਇੱਕ ਦੋਸਤ ਵੀ ਇਸ ਦੁਨੀਆ ਤੋਂ ਚੱਲ ਵਸਿਆ। ਇਹ ਹਾਦਸਾ ਪਿੰਡ ਬੁੱਟਰ ਸ਼ਹਿਰ ਦੇ ਨੇੜੇ ਵਾਪਰਿਆ। ਦੱਸ ਦਈਏ ਕਿ ਆਲਟੋ ਕਾਰ ਬਠਿੰਡਾ ਤੋਂ ਸ੍ਰੀ ਮੁਕਤਸਰ ਸਾਹਿਬ ਵੱਲ ਨੂੰ ਆ ਰਹੀ ਸੀ ਅਤੇ ਇਸੇ ਦੌਰਾਨ ਹੀ ਪਿੰਡ ਬੁੱਟਰ ਦੇ ਨੇੜੇ ਕਾਰ ਦਰਖਤ ਦੇ ਵਿੱਚ ਜਾ ਟਕਰਾਉਂਦੀ ਹੈ। ਇਹ ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਕਾਰ ਸਵਾਰਾਂ ਦੀ ਜਾਨ ਚਲੀ ਗਈ ਅਤੇ ਕਈ ਜ਼ਖਮੀ ਹੋ ਗਏ। ਜ਼ਖਮੀਆਂ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ ਤੇ ਜਿਨ੍ਹਾਂ ਨੂੰ ਹਸਪਤਾਲ ਵਿਖੇ ਭਰਤੀ ਕਰਵਾ ਦਿੱਤਾ ਗਿਆ ਹੈ। ਮੌਕੇ ਤੇ ਮੌਜੂਦ ਲੋਕ ਅਤੇ ਪੁਲਿਸ ਵਾਲਿਆਂ ਦੇ ਵੱਲੋਂ ਹੀ ਇਹਨਾਂ ਦੀ ਮਦਦ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਹੁਣ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਣੀ ਹੈ। ਸਵੇਰੇ ਸਵੇਰੇ ਇਹ ਭਿਆਨਕ ਹਾਦਸਾ ਹੋਇਆ। ਹਜੇ ਇਸ ਬਾਬਤ ਜਾਣਕਾਰੀ ਤੱਕ ਨਹੀਂ ਮਿਲ ਪਾਈ ਕਿ ਆਖਿਰਕਾਰ ਇਹ ਕਿੱਥੇ ਜਾ ਰਹੇ ਸਨ। ਪੂਰੀ ਘਟਨਾ ਨੂੰ ਲੈ ਕੇ ਜਾਂਚ ਪੜਤਾਲ ਤੋਂ ਬਾਅਦ ਹੀ ਸਾਹਮਣੇ ਆਵੇਗਾ ਕਿ ਆਖਿਰਕਾਰ ਇਹ ਹਾਦਸਾ ਹੋਇਆ ਕਿਵੇਂ ਆ। ਹਾਲਾਂਕਿ ਮੁੱਢਲੀਆਂ ਤਸਵੀਰਾਂ ਦੇਖਣ ਤੋਂ ਇਹੀ ਲੱਗ ਰਿਹਾ ਹੈ ਕਿ ਓਵਰ ਸਪੀਡ ਸੀ ਕਾਰ, ਜਿਸ ਦੇ ਚਲਦੇ ਹੋਏ ਸਿੱਧਾ ਜਾ ਕੇ ਉਹ ਦਰਖਤ ਦੇ ਵਿੱਚ ਜਾ ਟਕਰਾਉਂਦੀ ਹੈ। ਕਾਰ ਦੇ ਹਾਲਾਤ ਤੋਂ ਪਤਾ ਲੱਗਦਾ ਹੈ ਕਿ ਇਹ ਸਪੀਡ ਵੱਧ ਹੋਣ ਕਰਕੇ ਹੀ ਟਕਰਾਈ ਹੈ। ਸੰਤੁਲਨ ਵਿਗੜਿਆ ਹੋਣਾ ਇਸ ਕਾਰ ਦਾ ਤੇ ਉਸ ਤੋਂ ਬਾਅਦ ਹੀ ਕਾਰ ਦੇ ਵਿੱਚ ਸਵਾਰ ਵਿਅਕਤੀਆਂ ਦੀ ਜਾਨ ਚਲੀ ਗਈ।